ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਦੂਜਾ ਦਿਨ ਵੀ ਮੇਲੇ ਦੇ ਵਿੱਚ, ਅੱਜ ਲਾਸਟ ਦਿਨ ਆ, ਇੱਕੀ ਤਰੀਕ ਆ, ਇੱਕੀ ਜਨਵਰੀ, ਅੱਜ ਮੇਲਾ ਸਮਾਪਤ ਹੋ ਜਾਣਾ। ਅੱਜ ਬੰਦੇ ਫਿਰ ਗਿੱਲ ਬਾਈ ਹੋ ਗਿਆ ਇੱਧਰ। ਗਿੱਲ ਬਾਈ ਕਿੱਦਾਂ?
ਵਧੀਆ ਬਾਈ ਵਧੀਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ।
ਇੱਧਰ ਬਾਈ ਆਪਣਾ, ਇੱਧਰ ਕਾਲਾ ਬਾਈ ਗੁਰਤੇਜ ਸਿੰਘ ਇੱਧਰ ਆਪਣਾ ਮੰਨੂ ਆ ਜਾ ਤੂੰ ਵੀ ਵਿੱਚ ਨੂੰ।
ਬਾਈ ਗੁਰਤੇਜ ਸਿੰਘ ਪਾਲ ਮਾਜਰੇ ਤੋਂ ਵੀਰ, ਪਰਮਜੀਤ ਸਿੰਘ ਪੰਮਾ।
ਇਹ ਗਿੱਲ ਬਾਈ ਦਾ ਫੋਰਮੈਨ ਆ।
ਹਾਂ ਚਾਚਾ।
ਹੈ ਮੰਮੂ ਫੋਰਮੈਨ ਆ।
ਹਾਂ ਜੀ ਹਾਂ।
ਇਹ ਬੰਦਾ ਢਿੱਲਾ ਗਿੱਲ ਅੱਜ।
ਨਾ ਜੀ ਨਾ।
ਨਹੀਂ ਨਹੀਂ, ਕਿਹੜਾ ਕਿਹੜਾ ਪੂਰਾ ਕਿਹੜਾ।
ਹਾਂ ਨਹੀਂ ਨਹੀਂ, ਉਹ ਪਿੱਛੇ ਚਾਚਾ ਵੀ ਖੜਾ ਐ, ਨਹੀਂ ਗੱਲ ਹੈਗੀ।
ਕੰਮ ਹੈ ਅੱਜ ਤਾਂ। ਹਾਂ,
ਇੱਧਰ ਗਿੱਲ ਬਾਈ ਦਾ ਚਾਚਾ। ਚਾਚਾ ਹੋਰ ਸੁਣਾ ਗਿੱਲ ਬਾਈ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਠੀਕ ਠਾਕ ਹੋ?
ਹੂੰ ਕੱਲ ਬਾਈ ਆਏ ਨਹੀਂ, ਕੱਲ ਤੈਨੂੰ ਬਹੁਤ ਬੰਦੇ ਵੀਰਾਂ ਨੇ ਯਾਦ ਕਰਿਆ।
ਕੱਲ ਬਾਈ ਕੰਮ ਪੈ ਗਿਆ ਜ਼ਰੂਰੀ, ਆ ਨਹੀਂ ਹੋਇਆ, ਅੱਜ ਪਹੁੰਚਿਆ ਬਾਈ।
ਹੂੰ ਹਾਂ
ਦੇਖਾਂਗੇ ਅੱਜ ਸਾਰੀਆਂ ਕੰਬਾਈਨਾਂ ਜੋ ਵੀ ਇੱਥੇ ਹੈ ਸਿਸਟਮ ਅੱਜ ਸਾਰਾ ਚੈੱਕ ਕਰਕੇ ਜਾਵਾਂਗੇ।
ਚਲੋ ਤਾਂ ਹਾਂ
ਬਹੁਤ ਵਧੀਆ ਲੱਗਿਆ ਬਾਈ ਆ ਕੇ।
ਪੁਰਾਣੀਆਂ ਦਾ ਗਿੱਲ ਦਈ ਜਾਂਦਾ ਲੋਕਾਂ ਨੂੰ, ਪੁਰਾਣੀਆਂ ਬੜੀਆਂ ਦੇਖਦਾ ਘਰੇ ਜਾ ਕੇ। ਮੈਂ ਕਿਹਾ ਅੱਜ ਇਹਨੂੰ ਨਵੀਆਂ ਦਿਖਾ ਲਈ ਕਿਤੇ ਹੋਰ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਹੈਂ ਇਹ ਬਾਈ ਵੀ ਆਪਣਾ ਸੇਲ ਪਰਚੇਲ ਦੇ ਕੰਮ ਕਰਦਾ ਵੀਰ।
ਹਾਂਜੀ ਹਾਂਜੀ, ਆ ਸੇਲ ਪਰਚੇਜ ਦਾ ਗੁਰਤੇਜ ਬਾਈ
ਕਿਹੜਾ ਪਿੰਡ ਆ ਵੀਰੇ ਆਪਣਾ?
ਪਾਲ ਮਾਜਰਾ ਵੀਰੇ।
ਪਾਲ ਮਾਜਰਾ ਆ ਗੜੀ ਕੋਲ।
ਪਾਲ ਮਾਜਰਾ ਸਮਰਾਲੇ ਕੋਲ। ਹਾਂ, ਵੀਰੇ ਕੋਲ ਚਾਰ ਵਾਲੀ ਮਸ਼ੀਨ ਵੀ ਹੈਗੀ ਚੈਨੀ ਵਾਲਿਆਂ ਦੀ।
ਠੀਕ ਆ ਠੀਕ ਆ। ਅੱਛਾ ਤਾਂ ਮੈਨੂੰ ਦੱਸਦਾ ਵੀਰ, ਕਹਿੰਦਾ ਵੀ ਸੀਜ਼ਨ ਚ ਆਈ ਜ਼ਰੂਰ ਚੱਕਰ ਮਾਰੀ।
ਹਾਂ ਹਾਂ, ਸੈਲੇਜ ਦਾ ਕੰਮ।
ਮੈਂ ਕੋਈ ਨਹੀਂ ਕੋਈ ਨੀ।
ਹਾਂਜੀ ਹਾਂਜੀ ਹਾਂਜੀ।
ਚਲੋ ਦੇਖੀਏ ਫਿਰ, ਚਲੋ ਕਰਦੇ ਆਂ ਜੀ ਹੁਣ ਵੀਡੀਓ ਸਟਾਰਟ, ਦਿਖਾਉਂਦੇ ਆ ਵੀ ਤੁਹਾਨੂੰ ਖੇਤੀਬਾੜੀ ਦੀਆਂ ਨਵੀਆਂ ਆਈਟਮਾਂ ਨਾ, ਨਵੇਂ ਸੰਦ ਜਿਹੜੇ ਵੀ ਮੇਲੇ ਦੇ ਵਿੱਚ ਆਏ ਹੋਏ ਆ।
ਆ ਮੈਂ ਪਹਿਲੀ ਵਾਰ ਦੇਖਣ ਆਇਆ ਪਨੈਸ।
ਪ੍ਰੈਸ਼ਰ ਮਸ਼ੀਨ ਤੋਂ ਸ਼ੁਰੂਆਤ ਕਰਨ ਲੱਗੇ ਆ। ਆਪਣਾ ਇੱਧਰ ਗਿੱਲ ਸ਼ੀਲਡਾਂ ਨੂੰ ਵੀ ਲੋਕ ਲਾਏ ਹੋਏ ਆ ਬਾਈ, ਜਿੰਦਾ ਲੱਗਦਾ ਕਰਿਆ ਹੋਇਆ ਬਗਾਨਿਆਂ ਨੇ। ਆ ਦੇਖ ਇੱਧਰ ਹੈਂ ਆਹ ਦੇ ਲੈ ਤਾਂ ਸ਼ੀਲਡ ਵੱਜਣੇ ਤੇ ਆ ਆਹ ਚੀਜ਼ ਇੰਨੀ ਕੁ ਚੀਜ਼ ਪਿੱਛੇ ਮਰ ਜਾਂਦੀਆਂ ਬੜੀਆਂ
ਹਾਂ, ਸ਼ੀਲਡਾਂ ਨੂੰ ਵੀ ਲੋਕ ਲਾਤੇ ਐਨ ਇੱਕ ਨੰਬਰ ਗੱਲਬਾਤ ਬਣਾਈ ਹੋਈ ਹੈ।
ਮਰ ਜਾਂਦੇ ਹੁੰਦੇ, ਗੱਲ ਸਹੀ ਹੈ ਤੇਰੀ
ਕੰਪਨੀਆਂ।
ਸਹੀ ਗੱਲ ਆ, ਸਹੀ ਗੱਲ ਆ।
ਬਾਈ।
ਬਾਕੀ ਦੇਖਣ ਨੂੰ ਮਸ਼ੀਨ ਘੈਂਟ ਲੱਗਦੀ ਆ।
ਬਹੁਤ ਸੋਹਣੀ ਕੁਆਲਿਟੀ ਬਣਾਈ ਪਈ ਆ।
ਸੀਪਾਂ ਦੇਖ ਮੜੀ ਮਗਰ ਨੂੰ ਹੋ ਕੇ।
ਬਾਈ ਇਹਦਾ ਸਾਰੇ ਪਤਾ ਕਰਿਆ, ਸਾਰਿਆਂ ਨੂੰ ਰੇਟ ਜਾਇਜ਼ ਆ ਇਹਨਾਂ ਦਾ, ਸਾਰਿਆਂ ਨੂੰ ਰੇਟ ਜਾਇਜ਼ ਆ ਇਹਨਾਂ ਦਾ।
ਹੈ ਜੀ ਬਨੈਸਰ ਦਾ ਜੀ।
ਹਾਂਜੀ, ਸਾਰੇ
ਹਾਂ ਨਰਮਾ ਵੀਰੇ, ਬੰਦੇ ਵੀ ਨਰਮਾ।
ਰੇਟ ਤਾਂ ਜਾਇਜ਼ ਆ ਵੀਰੇ ਇਹਨਾਂ ਦਾ।
ਸਾਰਿਆਂ ਤੋਂ ਪਤਾ ਕਰਕੇ ਆਇਆ, ਸਾਰਿਆਂ ਨੂੰ ਰੇਟ ਜਾਇਜ਼ ਆ।
ਅੱਛਾ ਜੀ, ਕਿਹੜਾ ਏਰੀਆ ਜੀ ਆਪਣਾ?
ਸਮਰਾਲਾ।
ਸਮਰਾਲਾ, ਠੀਕ ਹੈ। ਦੇਖ ਤਾਂ ਸਹੀ ਗੱਲ, ਸੀਪਾਂ ਨੇ ਦੇਖ ਕਿੱਥੇ ਆ
ਬਥੇਰੀ ਆ ਉਹ ਚਾਹੀਓ ਉਹ ਤਾਂ ਮਸ਼ੀਨ ਉੱਚੀ
ਪਿੱਛੇ ਪਏ ਤਾਂ ਪਰ। ਹੈਂ ਸੀਪਾਂ ਦੇਖ ਇੱਧਰ ਕਿੱਥੇ ਆ
ਸੀਪਾਂ ਬਹੁਤ ਉੱਚੀਆਂ ਵੀਰੇ ਇਹਦੀਆਂ।
ਆ ਦੇਖਦਾ ਕੁਛ ਆ ਕਰਨ ਕਰਕੇ ਲੱਗ
ਸੱਠ ਆ ਮੋਰਲੀ ਤੇ ਵੱਧ
ਵੀਰੇ ਇਹਦੀਆਂ, ਪਤਾ ਨਹੀਂ ਪਚਾਨਵੇਂ ਚੁਰਾਨਵੇਂ ਪਤਾ ਨਹੀਂ ਬਾਨਵੇਂ ਇੰਚ ਸੀਪਾਂ ਹੈਗੀਆਂ।
ਪਚਾਨਵੇਂ ਆ ਮੇਰਾ।
ਹਾਂ ਪਚਾਨਵੇਂ, ਮੈਂ ਇੱਧਰ ਮੈਂ ਗਿਆ ਤਾਂ ਕੰਪਨੀ 'ਚ ਇੱਕ ਦਿਨ।
ਪਚਾਨਵੇਂ, ਹਾਂ ਪਚਾਨਵੇਂ ਆ ਮੇਰੇ ਖਿਆਲ ਪੈਂਹਠ ਤੀਹ ਕਹਿੰਦੇ ਸੀਗੇ।
ਹੂੰ ਹੂੰ ਹਾਂਜੀ ਹਾਂਜੀ।
ਹਾਂਜੀ
ਬਾਕੀ ਬਈ ਸੀਪਾਂ ਮੰਮੂ ਜੇ ਸੀਪ ਕੱਢਣੀ।
ਬਾਈ, ਗੱਲ ਸੁਣ ਮੇਰੀ, ਆਪਣੇ ਆਹ ਆਹ ਚੀਜ਼ ਦੇਖ ਬਾਲਾ ਤੂੰ, ਆਪਣੇ ਪਾਈਪਾਂ ਦੇ ਲਾਈ ਜਾਂਦੇ ਆ, ਲਾਭੇ ਵਾਲੇ ਮਾਰ ਕੇ ਦੇਖ ਕਿਹੋ ਜਿਹਾ ਬਣਾ ਕੇ ਡਿਜ਼ਾਈਨ ਬਣਾ ਕੇ ਲਾਇਆ ਹੋਇਆ ਕਹਿੰਦਾ ਨਹੀਂ।
ਹਾਂ ਹਾਂ ਦੇਖ ਕਿੱਡਾ ਠੋਸ ਮਾਲ। ਹੂੰ ਹੂੰ ਠੋਸ ਮਾਲ ਕੱਲ ਨਹੀਂ ਬਾਕੀ ਬਈ ਸਹੀ ਗੱਲ ਆ।
ਹਾਂ
ਹੁਣ ਤੁਸੀਂ ਤਾਂ ਚਲਾਉਂਦੇ ਆ, ਤੁਹਾਨੂੰ ਵੀ ਮਸ਼ੀਨਾਂ 'ਚ ਰਹਿੰਦੇ ਆ।
ਹਰੇਕ ਮਸ਼ੀਨ ਚਲਾਉਂਦੇ ਆ, ਕੁਆਲਿਟੀ ਦਾ ਫਰਕ ਤਾਂ ਪੈਂਦਾ ਨਿੰਦਰ।
ਹਾਂ ਹਾਂ
ਹੂੰ ਬਾਈ ਫਰਕ ਆ।
ਕੁਆਲਿਟੀ ਦਾ ਫਰਕ ਤਾਂ ਹਰੇਕ ਹੈ, ਹਰੇਕ ਮਸ਼ੀਨ ਦਾ ਆਪਣਾ ਆਹ ਕੋਈ ਲਾਉਂਦੇ ਨਹੀਂ ਆ।
ਆਪਣੇ ਆਪਣੇ ਏਰੀਏ
ਦੱਸ ਕੌਣ
ਆ ਦੇਖ ਲੈ ਸ਼ੀਲਡਾਂ ਵੀ ਲੌਕ ਹੁੰਦੀਆਂ ਕਰਦੀਆਂ, ਜਿੰਦੇ ਲਾ ਲਾ ਤੇ ਲਾ ਤੇ।
'ਚ
ਪਨੈਸਰ ਦੇਖੀ ਮਸ਼ੀਨ ਹੈ ਨਾ, ਗਿੱਲ ਬਾਈ ਕਹਿੰਦਾ ਵੀ ਵਧੀਆ। ਬਾਕੀ ਛੋਟੀ ਮਸ਼ੀਨ ਦੇ ਵਿੱਚ ਮਾਹਰ, ਜਿਵੇਂ ਆਪਾਂ ਛੱਤੀ ਇੰਚੀ ਕਹੀਦੀ, ਇਕਤਾਲੀ ਹਨਾ, ਛਿਆਲੀ, ਇਕਤਾਲੀ, ਬਹੁਤ ਸੋਹਣੀਆਂ ਮਸ਼ੀਨਾਂ ਜਿਹੜੀਆਂ ਤਿਆਰ ਕਰਦੀ ਹੈ ਪਨੈਸਰ ਕੰਪਨੀ ਹਨਾ। ਬਾਕੀ ਇਹ ਦੇਖ ਲਓ, ਇਹਦੀ ਸਟਾਲ ਲੱਗੀ ਹੋਈ ਆ। ਵਧੀਆ ਮੁੰਡੇ ਜਿਹੜੇ ਬੈਠੇ ਆ ਹਨਾ, ਵਧੀਆ ਗੱਲਬਾਤ ਤਰੀਕੇ ਕਰਦੇ ਆ। ਇਹ ਚੀਜ਼ਾਂ ਹੁੰਦੀਆਂ ਵੀਰੇ। ਬਾਕੀ ਸਰਵਿਸ ਤੁਹਾਨੂੰ ਪਤਾ ਹੀ ਆ ਨਾ, ਆਪਾਂ ਜੱਬਲਪੁਰ ਮਸ਼ੀਨ ਤੀ ਵੀ ਸਰਵਿਸ ਇਹਨਾਂ ਦੀ ਕਿੱਦਾਂ, ਕੀ ਸਰਵਿਸ ਆ। ਚਲੋ ਚੱਲੀਏ ਗਿੱਲ ਸਾਹਿਬ, ਹੋਰ ਦੇਖੀਏ ਫਿਰ ਹੁਣ।
ਹਾਂਜੀ ਹਾਂਜੀ ਆ ਪਾਲੀ ਬਾਈ ਪੰਮੀ।
ਸਿਮਰਨ ਛੇ ਸੌ ਛਿਹੱਤਰ। ਇੱਧਰ ਸਾਡਾ ਸ਼ਗਨ ਬਾਈ ਧਨੌਲੇ ਤੋਂ। ਸ਼ਗਨ ਬਾਈ ਕਿੱਦਾਂ, ਕੱਲਾ ਹੀ ਆ?
ਵਧੀਆ ਵੀਰੇ, ਵਧੀਆ। ਨਾ ਵੀਰੇ, ਆਏ ਨੇ ਮਿੱਤਰ, ਯਾਰ ਮਿੱਤਰ ਆਏ ਨੇ ਨਾਲ।
ਠੀਕ ਆ ਠੀਕ ਆ ਠੀਕ ਆ। ਪਹੁੰਚ ਗਿਆ ਅੱਜ ਮੈਂ ਮੇਲੇ 'ਚ।
ਹਾਂਜੀ ਹਾਂ।
ਇੱਕ ਪਵਨ ਯਾਰ ਇਹਦਾ ਕਰਾ ਗਿੱਲ ਬਾਈ ਇਹਦਾ ਹੱਲ ਮੁੰਡੇ ਨੂੰ।
ਜ਼ਰੂਰ ਬਾਈ, ਕੈਬਨ ਵਾਲੀ ਦੇ ਦੇਣੀ ਆ ਬਾਈ ਨੂੰ ਮਸ਼ੀਨ, ਕੈਬਨ ਵਾਲੀ ਮਸ਼ੀਨ ਦੇਣੀ ਆ।
ਹਾਂ, ਇਹਨੂੰ ਕੈਬਨ ਵਾਲੀ ਦੇਣੀ ਪੈਣੀ ਯਾਰ ਇੱਕ।
ਮੁੰਡਾ ਮੁੰਡਾ ਸੁਨੱਖਾ ਹੈ, ਕਿਤੇ ਕਰਦੇ ਕੰਮ ਕਰਦੇ ਆ।
ਹਾਂ ਹਾਂ ਹਾਂ, ਇਹਦਾ ਨਾਲੇ ਵਿਆਹ ਇਹਦਾ ਹੁਣ
ਹਾਂ, ਤਾਜ਼ਾ ਤਾਜ਼ਾ ਵਿਆਹ ਹੋਇਆ ਹੋਇਆ। ਹਾਂ, ਤੁਸੀਂ ਆਪੇ ਫਿਰ ਸਮਝਦਾਰ ਹੋ ਵੀ ਗੱਡੀ ਦਾ ਕੈਬਨ ਵਾਲੀ ਚੱਲੂਗੀ।
ਵੀ। ਸਹੀ ਗੱਲ ਆ, ਸਹੀ ਗੱਲ ਆ।
ਕੈਮਰਾ ਵਾਲਿਆਂ ਨੂੰ ਕਹਿਣਾ ਕੈਬਨ ਲਾ ਕੇ ਦੋ।
ਨਾ ਲਾ ਦਿੰਦੇ, ਇਹ ਵੀ ਕੀ ਆ ਇਹਨਾਂ ਨੂੰ। ਬਾਕੀ ਮਸ਼ੀਨ ਇਹ ਵੀ ਸੋਹਣੀ ਆ। ਕੱਲ ਵੀ ਤੁਸੀਂ ਦੇਖੀ ਦੀ ਆ ਨਾ ਪਿਛਲੀ ਵੀਡੀਓ ਸਾਡੀ 'ਚ ਵੀ। ਕੰਬਾਈਨ ਵੀਰੇ ਕੋਈ ਮਾੜੀ ਨਹੀਂ ਹੈਗੀ, ਬਸ ਕਹਿੰਦੇ ਵੀ ਜਿਹੜਾ ਚਲਾਉਣੇ ਵਾਲਾ ਨਾ ਉਹ ਨਾ ਮਾੜਾ ਹੋਵੇ। ਮਸ਼ੀਨ ਸਾਰੀਆਂ ਹੀ ਚੰਗੀਆਂ, ਸੋਹਣੀਆਂ ਮਸ਼ੀਨਾਂ ਸਾਰੀਆਂ। ਬਾਕੀ ਤੁਸੀਂ ਨਾਭਾ ਦਾ ਤੁਹਾਨੂੰ ਪਤਾ ਹੀ ਮਸ਼ਹੂਰ ਆ ਨਾ ਇਹ ਕੰਮ ਦੇ ਵਿੱਚ। ਸਿਮਰਨ ਤੇ ਬਾਅਦ ਗੋਬਿੰਦ ਰੀਪਰ, ਉਹਦੇ ਬਾਅਦ ਆ ਗਈ ਬਾਈ ਚਾਰ ਵਾਲੀ ਸਾਇਲੇਜ ਮਸ਼ੀਨ। ਇਹਦੇ ਬਹੁਤ ਜ਼ਿਆਦਾ ਕੌਲਾਂ ਆਉਂਦੀਆਂ ਹੈ ਨਾ ਬਾਈ, ਕਿਹੜੀ ਮਸ਼ੀਨ ਲਈਏ। ਬਾਕੀ ਤੁਸੀਂ ਬਾਈ ਉਹਨਾਂ ਦਾ ਬਣਿਆ ਹੋਇਆ ਜੁਗਾੜ ਦੇਖੋ ਵੀ ਬੈਲਟਾਂ ਵਾਲਾ ਸਿਸਟਮ ਦਾ ਇਹਨਾਂ ਨੇ ਜਮਾਂ ਖਤਮ ਹੀ ਕਰਤਾ। ਗੇਅਰ ਲਾਤੇ ਕੱਲੇ ਕੱਲੇ, ਨਜ਼ਾਰਾ ਲਿਆਤਾ ਤਾਂ।
ਹਾਂ, ਸਭ ਤੋਂ ਵਧੀਆ।
ਗੇਅਰ ਲਾ ਕੇ ਨਾ ਬੈਲਟ ਬੋਲਟ ਵਾਲਾ ਸਿਸਟਮ ਸਾਰਾ ਹੀ ਚੱਕਤਾ, ਇੱਕ ਵੀ ਬੈਲਟ ਨਹੀਂ ਛੱਡੀ। ਬਸ ਇੱਕ ਪਿੱਛੇ ਦੋ ਬੈਲਟਾਂ ਦਾ ਜੋੜਾ, ਬਾਕੀ ਅੰਦਰ ਤਾਂ ਖਤਮ ਹੀ ਕਰਤੀਆਂ ਬੈਲਟਾਂ।
ਟਰੈਕਟਰ ਹੀ ਲਾ
ਨਾ ਨਾ, ਕੋਈ ਗੱਲ ਨਹੀਂ, ਉੱਥੇ ਜਗਰਾਉਂ ਮਿਲਦੇ ਆ। ਜ਼ਰੂਰ ਆ ਨੂੰ।
ਬਾਈ ਜੀ ਕਿੱਥੇ ਬਣਦੀ ਹੈ ਮਸ਼ੀਨ ਇਹ?
ਸਰ ਜੀ, ਇਹ ਆਪਣੇ ਡਿਸਟ੍ਰਿਕਟ ਸੰਗਰੂਰ, ਪਿੰਡ ਖੜਿਆਲ ਬਣਦੀ ਹੈ।
ਅੱਛਾ ਜੀ।
ਐਸ ਵੈਲ ਦੇ ਨਾਂ ਤੇ ਆਪਣੀ ਫਰਮ ਰਜਿਸਟਰਡ ਹੈ।
ਇਹ ਜਿਹੜੇ ਬੈਲਟਾਂ ਬੋਲਟਾਂ ਸਾਰਾ ਸਿਸਟਮ ਚੱਕੇ ਦਿੱਤਾ ਕਿ ਪਹਿਲਾਂ ਤਾਂ ਹੀ ਨਹੀਂ ਪਾਈਆਂ ਇਹ?
ਨਹੀਂ ਵੀਰ ਜੀ, ਪਿਛਲੇ ਸਾਲ ਸਾਡੀ ਬੈਲਟਾਂ ਚੱਲੀਆਂ ਹੈ, ਲੇਕਿਨ ਕਸਟਮਰ ਦੇ ਹਿਸਾਬ ਨਾਲ ਇਹਨਾਂ ਦੇ ਆਰਪੀਐਮ 'ਚ ਫਰਕ ਪੈਂਦੇ, ਕੋਈ ਬੈਲਟ ਲੂਜ਼ ਹੋ ਗਈ, ਕੋਈ ਬੈਲਟ ਗਰਮ ਹੋ ਗਈ, ਤਾਂ ਫਿਰ ਅਸੀਂ ਇਹ ਗੇਅਰ ਡਰਾਈਵ ਕਰਤਾ ਜੀ ਇਸ ਵਾਰ।
ਅੱਛਾ ਜੀ। ਸਾਰੇ ਗੇਅਰ ਲਾਤੇ ਆ ਨਾ?
ਹਾਂ, ਇਹ ਫੁੱਲੀ ਅਪਡੇਟ ਕੱਟ ਰਿਹਾ ਆਪਣਾ, ਫੋਰੇਜ ਕੱਟ ਰਿਹਾ ਜੀ।
ਤੇ ਗੇਅਰ ਦੇ ਵਿੱਚ ਲਾ ਕੇ ਦੇਖਿਆ, ਚੱਲਿਆ ਪਿਛਲੇ ਸੀਜ਼ਨ?
ਬਿਲਕੁਲ ਚੱਲ ਰਿਹਾ ਜੀ, ਚੱਲੇ ਵੀ ਇਹ ਚੱਲ ਵੀ ਰਿਹਾ, ਹੁਣ ਵੀ ਚੱਲ ਰਿਹਾ। ਐਮਪੀ ਦੇ ਮਹਾਰਾਸ਼ਟਰ ਆਪਣੇ ਪੀਸ ਚੱਲ ਰਹੇ ਨੇ ਜੀ।
ਅੱਛਾ ਜੀ।
ਹਾਂਜੀ।
ਕਿੰਨੀ ਕਾਸਟ ਹੈ ਜੀ?
ਇਹਦੀ ਅੱਠ ਲੱਖ ਛਿਆਨਵੇਂ ਹਜ਼ਾਰ ਕੋਸਟ।
ਇਹਦੀ ਪਰ ਰੇਟ ਰੂਟ ਕੀ ਹੈ ਜੀ ਇਹਦਾ?
ਇਹਦਾ ਸਰ ਅੱਠ ਲੱਖ ਛਿਆਨਵੇਂ ਹਜ਼ਾਰ ਹੈ ਜੀ ਅਮਾਉਂਟ ਇਹਦੀ ਵਿਦ ਜੀਐਸਟੀ।
ਅੱਠ ਅੱਠ ਲੱਖ ਛਿਆਨਵੇਂ ਹਜ਼ਾਰ, ਮਤਲਬ ਕੱਲੀ ਮਸ਼ੀਨ ਟੋਕਰੀ ਟੋਕਰੀ ਲਾ ਕੇ।
ਕੱਲੀ ਮਸ਼ੀਨ ਜੀ। ਉਹ ਵੱਖਰਾ ਜੀ, ਉਹ ਜੇ ਕੋਈ ਰਾਹ ਤਾਂ ਲਵਾ ਕੇ ਦੇਵਾਂਗੇ ਜੀ।
ਬਾਰਾਂ ਪਰਸੈਂਟ G S T ਹੋ ਗਈ।
ਹਾਂਜੀ, ਅੱਠ ਲੱਖ ਬੇਸਿਕ ਕੀਮਤ, ਬਾਰਾਂ ਪਰਸੈਂਟ G S T ਹੈ ਜੀ।
ਅੱਛਾ, ਬਹੁਤ।
ਨੌ ਤੇ ਜਿਹੜਾ ਟਰੈਕਟਰ ਲੱਗਦਾ ਜੇ
ਅੱਠ ਛਿਆਨਵੇਂ। ਇਹਦੇ ਅੱਸੀ ਐਚ ਪੀ ਦਾ ਡਿਊਟ ਫੋਰ ਚੱਲੂਗਾ ਜੀ, ਨੱਬੇ ਸੌ ਉਹ ਪਲੱਸ ਜਿਹੜਾ ਮਰਜ਼ੀ ਲਓ।
ਸੌ ਹਾਰਸ ਪਾਵਰ ਟਰੈਕਟਰ ਮੰਨ ਕੇ ਚੱਲੋ ਜੀ, ਸੌ ਤੋਂ ਥੱਲੇ ਨਹੀਂ ਖੇਡਦਾ।
ਉਹਦੇ ਘੱਟ ਤਾਂ ਚੱਲਦਾ ਵੀ ਨਹੀਂ।
ਹਾਂ, ਸੌ ਟਰੈਕਟਰ ਉਸ ਤਰ੍ਹਾਂ ਚੱਲਦਾ ਨਾ।
ਅੱਛਾ, ਟੋਕਰੀ ਟੋਕਰੀ ਬਾਈ ਸਾਰੀ ਫਿਟਿੰਗ ਕਰਕੇ ਦਿੰਦੇ ਹੋ ਫਿਰ?
ਹਾਂਜੀ ਹਾਂ, ਉਹ ਫਿਟਿੰਗ ਕਰਕੇ ਦੇਣਾ ਜੀ, ਲੇਕਿਨ ਉਹ ਕਰਵਾਉਣੀ ਪਊਗੀ ਤੁਹਾਨੂੰ ਅਲੱਗ ਪੇ ਕਰਕੇ ਕਰਕੇ ਦੇਵਾਂਗੇ। ਨਾਲੇ ਟਰੈਕਟਰ ਦੇ ਪਿੱਛੇ ਜਿਹੜੀ ਕਿੱਟ, ਸਟੀਅਰਿੰਗ ਵਗੈਰਾ, ਪੈਡਲ ਵਗੈਰਾ ਲੱਗਦੇ, ਉਹ ਲਾ ਕੇ ਦੇਵਾਂਗੇ।
ਉਹ ਸਾਰਾ ਠੀਕ ਹੈ ਜੀ।
ਹਾਂ, ਲੇਕਿਨ ਉਹਦਾ ਅਲੱਗ ਪੇ ਕਰਨਾ ਪਊਗਾ ਆਪਾਂ ਨੂੰ।
ਨਹੀਂ, ਅੱਠ ਲੱਖ ਛਿਆਨਵੇਂ ਹਜ਼ਾਰ ਦੀ ਇਕੱਲੀ ਮਸ਼ੀਨ ਮਸ਼ੀਨ ਆ।
ਹਾਂ ਹਾਂ, ਜੇ ਕੋਈ ਬੰਦਾ ਸਾਨੂੰ ਮੇਲੇ ਦੇ ਵਿੱਚ ਕੋਈ ਮਤਲਬ ਹੁਣ ਉਹ ਕਰਦਾ ਹੈ, ਅੱਜ ਅੱਜ ਦੇ ਦਿਨ ਆਫਰ ਹੈ, ਤਾਂ ਜਿੰਨੀ ਵੀ ਟੋਟਲ ਅਮਾਉਂਟ ਬਣੂਗੀ ਉਹਦੇ ਵਿੱਚੋਂ ਵੀਹ ਤੋਂ ਵੀਹ ਪਰਸੈਂਟ ਅਸੀਂ ਹੋਰ ਲੈਸ ਕਰਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਨਾ ਬੈਲਟਾਂ ਵਾਲਾ ਕੰਮ ਤਾਂ ਜਮੇ ਹੀ ਖਤਮ ਹੀ ਹੋ ਗਿਆ ਇਹਦੇ ਵਿੱਚੋਂ।
ਹਾਂਜੀ ਹਾਂ, ਉਹ ਸਿਸਟਮ ਹੋ ਗਿਆ।
ਠੀਕ ਹੈ ਵੀਰੇ, ਧੰਨਵਾਦ।
ਓਕੇ ਵੀਰ ਜੀ।
ਆਹ ਬੇਲਰ, ਇੱਧਰ ਥ੍ਰੈਸ਼ਰ ਮਾਰਕੀਟ ਆ ਗਈ, ਰੂਟਾਵੇਟਰ, ਥ੍ਰੈਸ਼ਰ। ਇੱਧਰ ਵੀ ਥ੍ਰੈਸ਼ਰ ਖੜੇ ਆ, ਇਹ ਵੀ ਆਪਣੇ ਥ੍ਰੈਸ਼ਰ ਆ ਗਏ। ਇਹ ਆ ਗਏ ਆਪਣੇ ਫਾਲੇ ਜਿਹੜੇ ਆਪਣੇ ਪੱਥਰਾਂ ਦੇ ਐਮਪੀ ਯੂਪੀ ਦੇ ਵਿੱਚ ਚੱਲਦੇ ਆ। ਪਲਟਾਵੇਂ ਆ ਗਏ।
ਰੋਟੀ ਪੱਕਣੋਂ ਨਾ ਹਟਾ ਲਈ ਵੀਰੇ।
ਇੱਧਰ ਗੁਰਦੀਪ ਵਾਲਾਂ ਦੀ ਸਟਾਲ ਫੇਰ ਆ ਗਈ, ਕੱਲ ਵੀ ਦਿਖਾਈ ਤੁਹਾਨੂੰ ਹਨਾ। ਇੱਧਰ ਥ੍ਰੈਸ਼ਰ ਆ ਗਏ, ਜਿਹੜਾ ਆਪਣੇ ਗਾਜਰ ਮੂਲੀ ਹੈ ਨਾ ਜਾਂ ਧੋਨੇ ਆ ਮੰਨ ਲਓ ਆਪਾਂ ਗ੍ਰੇਡਿੰਗ ਕਰਦੇ ਆ ਉਹਦੀ, ਆਹ ਬਣੇ ਹੋਏ ਆ, ਬਣਾਏ ਲਿਆਂਦੇ ਆ, ਇਹਦੀ ਵੀ ਲੱਗੀਆਂ ਹੋਈਆਂ। ਬਾਕੀ ਆ ਡਰਿਲ ਹੋ ਗਈ ਫਾਲਿਆਂ ਵਾਲੀ, ਥ੍ਰੈਸ਼ਰ ਆ ਗਏ। ਹੈਂ,
ਇਹ ਤਾਂ ਨਰਮਾ ਬੀਜਣ ਵਾਲੀ ਡਰਿੱਲ ਹੈ।
ਨਰਮੇ ਵਾਲੀ ਆ ਇਹ, ਨਰਮੇ ਵਾਲੀ ਡਰਿਲ ਆ ਗਈ। ਹੂੰ, ਇਹ ਨਰਮਾ ਕੇਰਦੀ ਆ ਵੀਰੇ? ਹਾਂ, ਗਾਜਰ ਕੇਰਨੇ ਵਾਲੀ ਹੈ ਇਹ, ਗਾਜਰ ਮੂਲੀ ਕੇਰਦੀ ਹੈ। ਬਾਕੀ ਉਧਰ ਡਿੱਗਰ ਆ ਗਏ ਆਲੂ ਵਾਲੇ, ਬਹੁਤ ਸਮਾਨ ਆਇਆ ਹੋਇਆ ਨਾ ਜ਼ਿਮੀਂਦਾਰਾਂ ਦੇ ਵੀਰਾਂ ਦੇ ਆਪਣੇ ਕੰਮ ਵਾਲਾ। ਥ੍ਰੈਸ਼ਰ ਖੜੇ ਆ। ਇੱਧਰ ਐਗਰੀ ਕਿੰਗ ਦਾ ਆ ਗਿਆ। ਉਧਰ ਗੁਰਦੀਪ ਵਾਲੇ ਤੇ ਪਹੁੰਚ ਗਏ ਗਿੱਲ ਹੋਣੀ। ਇੰਡੋ ਫਾਰਮ ਆ ਗਿਆ, ਆ ਗਿਆ ਇੰਡੋ ਫਾਰਮ। ਗੁਰਦੀਪ ਆ ਗਈ, ਇਹ ਵੀ ਤੁਹਾਨੂੰ ਕੱਲ ਦਿਖਾਈ ਤੀ।
ਉੱਪਰ ਚੜ ਲਾ ਤੇ ਫਿਰ ਵੀਡੀਓ ਬਣਾਈ ਗਈ।
ਉੱਪਰ ਚੜੇ ਤੇ ਜ਼ਿਆਦਾ ਬਣੂਗੀ, ਥੱਲੇ ਨਹੀਂ ਬਣਦੀ।
ਔਗਰ ਵਾਲਾ ਸਿਸਟਮ ਦੇਖ ਲੈ ਗਿੱਲ, ਕਿਹੜਾ ਹੀ ਫੁੱਲੇ ਕਿਹੜਾ ਕਰਤਾ ਕੰਮ। ਸ਼ਗਨ ਦਿਲ ਕਾਉ ਮਾਉ ਕਰਦਾ ਅੱਜ ਕਾ ਨਹੀਂ ਦੇਖ ਕੇ ਮਸ਼ੀਨਾਂ? ਹਾਂ ਹੂੰ ਹਾਂਜੀ
ਇੱਕ ਤੋਂ ਇੱਕ ਨੇ।
ਪੂਰੀ ਓਕੇ ਰਿਪੋਰਟ ਆ ਜੀ।
ਮੈਂ ਤਾਂ ਅਮਰੀਕਾ ਦਾ ਭੁਲੇਖਾ ਕਿ ਨਹੀਂ?
ਮੈਂ ਕਹਿੰਦਾ ਗੱਲਬਾਤ ਓਕੇ ਕੀਤੀ ਪਈ ਆ ਗੁਰਦੀਪ ਵਾਲਿਆਂ ਦੇ।
ਹੂੰ ਦੇਖ ਲਾ ਵੇ,
ਨਜ਼ਾਰੇ ਬੰਤੇ ਨਾ ਬੰਦੇ ਤੇ ਧੌਦਣ ਪੈਣੀਆਂ, ਨਾ ਕੋਈ ਧੂੜ।
ਦੇਖ ਲਾ।
ਮੁੱਛ ਖੜੀ ਕਰਕੇ ਵਿੱਚ ਬੈਠੂ, ਮੁੱਛ ਖੜੀ ਕਰਕੇ ਉਤਰੂਗਾ।
ਮੈਂ ਕਹਿੰਦਾ ਗਿੱਲ ਨਹਾਉਣ ਦੀ ਲੋੜ ਹੀ ਨਹੀਂ ਹੈਗੀ ਮੁੜ ਕੇ।
ਨਾ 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 ਨਾ, ਬਿਲਕੁਲ ਵੀ ਨਹੀਂ। ਗੁਰਦੀਪ ਵਾਲਿਆਂ ਨੇ ਧੰਨ ਧੰਨ ਕਰਾਤੀ।
ਸਹੀ ਗੱਲ ਆ।
ਹਾਂ।
ਹਿੱਸਾ ਦੇਖ ਲਓ, ਫੋਰ ਬਾਈ ਫੋਰ ਲੱਗਿਆ ਹੋਇਆ। ਸੀਪਾਂ ਦਾ ਬਾਈ ਇਹਨਾਂ ਦੀਆਂ, ਮੈਂ ਕਹਿੰਦਾ ਵੀ ਤੁਸੀਂ ਹਿਸਾਬ ਲਾ ਲਓ, ਖੜੇ ਬੰਦੇ ਦਾ ਵੀ ਹੱਥ ਨਹੀਂ ਲੱਗਦਾ, ਇੰਨੇ ਸਟਾਫ ਅੱਕਰ ਉੱਚੇ ਆ। ਛੇ ਸਟਾਫ ਅੱਕਰਾਂ ਦੇ ਵਿੱਚ ਆ ਇਹ। ਗਿੱਲ ਗੇੜਾ ਹੀ ਲੈ ਕੇ ਦੇਖ ਲੈ ਇੱਕ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹੋਰ ਜੀ, ਮੇਲੇ ਆਨੰਦ ਮਾਣਦੇ ਫਿਰਦੇ?
ਹਾਂ ਜੀ, ਪੂਰਾ ਆਨੰਦ ਆ ਰਿਹਾ ਜੀ, ਬੜੀ ਕਿਰਪਾ ਬਾਬੇ ਨਾਨਕ ਦੀ, ਧੁੱਪ ਵੀ ਬਹੁਤ ਵਧੀਆ ਲਾਈ ਹੋਈ ਹੈ ਜੀ।
ਹਾਂ, ਅੱਜ ਮੌਸਮ ਵਧੀਆ ਹੋ ਗਿਆ ਜੀ।
ਹਾਂ ਜੀ, ਮੌਸਮ ਬਹੁਤ ਵਧੀਆ।
ਠੀਕ ਹੈ, ਠੀਕ ਹੈ ਜੀ।
ਹਾਂ ਜੀ ਹਾਂ, ਬੜੀ ਕਿਰਪਾ।
ਹੋਰ ਸੁਣਾਓ ਜੀ, ਕਿਹੜਾ ਏਰੀਆ ਜੀ?
ਆਪਣਾ ਭਾਰਸੋਂ ਜੀ। ਹਾਂ ਜੀ ਹਾਂ।
ਭਾਰਤੋਂ, ਠੀਕ ਹੈ। ਤੁਸੀਂ ਤਾਂ ਮਸ਼ੀਨਾਂ ਦੇ ਗੜ੍ਹ ਚੋਂ ਹੀ ਆਏ ਹੋ।
ਹਾਂ ਜੀ ਹਾਂ, ਮਸ਼ੀਨਾਂ ਦੇ ਗੜ੍ਹ ਚੋਂ ਆਏ ਜੀ।
ਠੀਕ ਹੈ, ਧੰਨਵਾਦ ਜੀ।
ਹਾਂ।
ਮੈਂ ਦੂੰਗਾ ਕੈਲੰਡਰ ਲੈ ਲੈ ਕੇ ਉੱਪਰ ਤਰੀਕਾਂ ਪੜੀ ਜਾਂਦਾ।
ਦੇਖ ਰਹੇ ਹਾਂ।
ਹਾਂ, ਹੁਣ ਕਰਦੇ ਜਾ ਕੇ ਗੁਰਦੀਪ ਏ ਗੁਰਦੀਪ ਕਰਦੇ ਕੈਲੰਡਰ ਇੱਕ ਰੇ ਕੰਧ ਪਰ ਗੁਰਦੀਪ ਦਾ ਹੀ ਕੈਲੰਡਰ ਹੋਵੇ।
ਕਿਹੜਾ ਆਏਗਾ ਚੱਕ।
ਹਾਂ ਸ਼ਗਨ ਓਏ। ਗੁਰਦੀਪ ਤੋਂ ਬਾਅਦ ਆ ਗਈ ਐਨ ਐਸ ਉਨੱਤੀ ਮਿੰਨੀ ਕੰਬਾਈਨ, ਬੱਚਾ ਕਹਿੰਦੇ ਆ ਜਿਹਨੂੰ। ਇਹ ਵੀ ਬਾਈ ਨੇ ਉਹਨੇ ਸੋਹਣੀ ਬਣਾਈ ਹੋਈ ਆ, ਬਣਾ ਕੇ ਨਾ ਦਾ ਉੱਗਰ ਉੱਗਰ ਐਨ ਲਾ ਕੇ, ਮੈਂ ਕਹਿੰਦਾ ਵੀ ਗੱਲਬਾਤ ਬਣਾਈ ਵੀ ਆ, ਛੋਟਾ ਕਟਰ ਅੱਠ ਫੁੱਟ ਦਾ ਸਰਾ ਹੀ ਕਰਾਇਆ ਪਿਆ ਇਹਨਾਂ ਨੇ ਵੀ ਬਚਾ। ਇਹ ਬਾਈ ਜਿਵੇਂ ਨਾ ਮਹਾਰਾਸ਼ਟਰ ਦੇ ਵਿੱਚ, ਐਮਪੀ ਦੇ ਵਿੱਚ ਹੈ ਨਾ, ਉੱਥੇ ਜ਼ਿਆਦਾ ਮਸ਼ੀਨਾਂ ਇਹ ਕਾਮਯਾਬ ਆ, ਕਿਉਂਕਿ ਕਿਤੇ ਦਾ ਕਟਰ ਨਹੀਂ ਲਾਉਣਾ ਪੈਂਦਾ। ਨੰਬਰ ਦੋ ਤੇ ਨਾ ਦੀ ਸਫਾਈ ਬਹੁਤ ਹੁੰਦੀ ਹੈ। ਇਹ ਸਫਾਈ ਦੇ ਮਾਮਲੇ 'ਚ ਬਹੁਤ ਮਸ਼ੀਨ ਅੱਗੇ ਆ। ਬਹੁਤ ਸੋਹਣੀ ਮਸ਼ੀਨ ਆ ਲੱਗੀ ਵੀ ਹੈ ਨਾ ਐਨ ਐਸ ਵਾਲਿਆਂ ਦੀ।
ਹਾਂਜੀ ਗਿੱਲ ਜੀ, ਬੱਚਾ ਦੇਖ ਲਿਆ?
ਆਓ ਚੱਲੀਏ। ਬੱਚਾ ਦੇਖ ਲਿਆ ਬਾਈ।
ਹਾਂਜੀ ਬਾਈ ਜੀ,
ਬੱਚਾ ਠੀਕ ਆ,
ਵਧੀਆ। ਉਧਰ ਮਹਾਰਾਸ਼ਟਰ ਚ ਧੂੜ ਕੱਢ ਕੇ ਰੱਖਦੀਆਂ ਇਹ, ਦਾਲਾਂ ਦੂਆਂ ਵੱਢਦੇ ਨੇ ਜਿਹੜੇ, ਨੇਰੀਏ ਲਿਆ ਦਿੰਦੀਆਂ ਉੱਥੇ।
ਕੱਢੂਗੀ ਕੱਢੂਗੀ।
ਆਹ ਥ੍ਰੈਸ਼ਰ, ਇਹ ਵੀ ਕੰਬਾਈਨ ਬਣ ਗਈ।
ਆ ਜਾਓ, ਹੁਣ ਤੁਹਾਨੂੰ ਮਿਲਾਉਂਦੇ ਆ ਅਸੀਂ ਨਿਊ ਗੁਰਦੀਪ ਨਾਲ।
ਹਾਂ ਆ ਬਾਈ, ਇੱਧਰ ਥ੍ਰੈਸ਼ਰ ਆ ਜਿਹੜੇ ਨਾ, ਇਹ ਵੀ ਹੁਣ ਕੰਬਾਈਨ ਵਾਲਾ ਸਿਸਟਮ ਹੋ ਗਿਆ ਇਹਨਾਂ ਦਾ ਵੀ, ਔਗਰ ਉਗਰ ਆ ਨਾ ਉੱਕਣੇ ਲੱਗ ਗਿਆ ਐਲੀਵੇਟਰ। ਨਵੇਂ ਮਾਡਲ ਦੇ ਵਿੱਚ ਜਿਹੜੇ ਥ੍ਰੈਸ਼ਰ ਬਣਦੇ ਆ, ਬਹੁਤ ਸੋਹਣੇ ਥ੍ਰੈਸ਼ਰ ਬਣਾਇਆ ਬਾਈ ਇਹਨਾਂ ਇਹਨਾਂ ਨੇ ਵੀ। NINDER RATTON, NINDER RATTON। ਹਾਂ, ਆ ਗ੍ਰੇਡਰ ਆ ਗਏ ਆਲੂ ਵਾਲੇ। ਇੱਧਰ ਆ ਗਏ ਆਪਣੇ ਨਿਊ ਗੁਰਦੀਪ। ਪਹਿਲਾਂ ਤੁਸੀਂ ਦੇਖੀ ਆ ਕੱਲੀ ਗੁਰਦੀਪ, ਹੁਣ ਦੇਖੋਗੇ ਤੁਸੀਂ ਨਿਊ ਗੁਰਦੀਪ। ਗਿੱਲ ਬਾਈ ਇੱਧਰ ਬਾਈ ਆਪਣਾ ਨਿਊ ਗੁਰਦੀਪ ਤੋਂ ਨੌ ਸੌ ਸਤਾਈ। ਬਾਈ ਜੀ ਕੀ ਹਾਲ ਹੈ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ ਜੀ।
ਕਿਆ ਕਰਿਆ ਕੁਛ ਨਵਾਂ, ਮੰਨ ਲਓ ਚੌਵੀ ਦੇ ਵਿੱਚ ਪਾਇਆ ਫਰਕ ਕੁਛ ਮਸ਼ੀਨ ਦੇ ਵਿੱਚ, ਕਿ ਵੀ ਤੂੰ ਹੀ ਦਊਂਗੇ ਤੇਈ ਵਾਲੀ ਉਹ?
ਨਹੀਂ ਨਹੀਂ, ਚੌਵੀ ਦੇ ਵਿੱਚ ਹੀ ਦੇਖੋ, ਆਪਣੇ ਵੱਲੋਂ ਜਿਹੜੀ ਪਲੇਟ ਬਾਡੀ ਦਾ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਲਾਂਚ ਕਰ ਚੁੱਕੇ ਸੀਗੇ, ਪਰ ਇਹ ਸੀਜ਼ਨ ਤੁਹਾਨੂੰ ਪਲੇਟ ਬਾਡੀ ਦੇ ਨਾਲ ਇਸੇ ਕੰਬਾਈਨ ਦੇ ਵਿੱਚ ਪਹਿਲਾਂ ਸਿੰਗਲ ਥ੍ਰੈਸ਼ਰ ਹੁੰਦਾ ਸੀਗਾ, ਇਸੇ ਦੇ ਵਿੱਚ ਆਪਸ਼ਨ ਦਿੱਤੀ ਵੀ ਹੈ ਜੀ, ਡਬਲ ਥ੍ਰੈਸ਼ਰ ਵੀ ਇਸ ਦੇ ਵਿੱਚ ਹੀ ਪਾਤਾ।
ਅੱਛਾ ਜੀ, ਅੱਛਾ ਜੀ, ਦੇਖੀਏ ਆਪਾਂ ਦਿਖਾ ਦਿਖਾਈਏ।
ਆਜੋ ਜੀ।
ਅੱਛਾ, ਮੰਨ ਲਓ ਇਹ ਹੈ ਸਿੰਗਲ ਥ੍ਰੈਸ਼ਰ ਆ ਵੀ, ਮੰਨ ਲਓ ਆਪਸ਼ਨ ਦੇਤੀ ਇਹਦੇ ਵਿੱਚ।
ਹਾਂਜੀ, ਆਪਸ਼ਨ ਦੇਤੀ ਜੀ। ਤੁਸੀਂ ਦੇਖੋ ਵੀ ਇਹ ਆਪਣਾ ਸਿੰਗਲ ਥ੍ਰੈਸ਼ਰ ਆ ਗਿਆ, ਗੈਡਰਮ ਆ ਗਿਆ, ਤੇ ਇੱਥੇ ਆਪਸ਼ਨ ਆਪਾਂ ਨੇ ਦਿੱਤੀ ਹੈ ਜੀ, ਇਹਦੇ ਵਿੱਚ ਡਬਲ ਥ੍ਰੈਸ਼ਰ ਪੈ ਜਾਊਗਾ ਤੇ ਇੱਥੇ ਬਾਸਕਟ ਆ ਜਾਣੀ ਹੈ ਜੀ।
ਹਾਂਜੀ ਹਾਂਜੀ। ਅੱਛਾ, ਮੰਨ ਲਓ ਜੇ ਜੇ ਆਪਾਂ ਪਾਉਣਾ ਹੁਣ ਇਹ ਇਸ ਟਾਈਮ ਸਿੰਗਲ ਥ੍ਰੈਸ਼ਰ ਤੇ ਖੜੀ ਆ, ਮੰਨ ਲਓ ਜੇ ਆਪਾਂ ਨੇ ਡਬਲ ਥ੍ਰੈਸ਼ਰ ਕਰਨੀ ਆ ਤਾਂ ਆਪਾਂ ਇਹਨੂੰ ਆਪਸ਼ਨ ਦੇਤੀ, ਕਰ ਸਕਦੇ ਆ।
ਹਾਂਜੀ, ਆਪਸ਼ਨ ਇਹਦੇ ਵਿੱਚ ਹੀ ਐਕਸੈਸਰੀ ਦੇ ਵਿੱਚ ਆਪਾਂ ਇਹਨੂੰ ਡਬਲ ਥ੍ਰੈਸ਼ਰ ਕਰ ਸਕਦੇ ਹਾਂ। ਤੁਹਾਨੂੰ ਸਿਰਫ ਇੱਕ ਇਕੱਲੇ ਸਟਾਪ ਅੱਖਰ ਚੇਂਜ ਕਰਨੇ ਪੈਣਗੇ, ਹੋਰ ਕੰਬਾਈਨ ਦੇ ਵਿੱਚ ਕੁਝ ਵੀ ਚੇਂਜ ਹੋਣੇ ਵਾਲਾ ਨਹੀਂ ਹੈਗਾ ਜੀ।
ਅੱਛਾ ਜੀ, ਵੀ ਮੰਨ ਲਓ ਇੱਕ ਕੰਬਾਈਨ ਦੇ ਵਿੱਚ ਡਬਲ ਥ੍ਰੈਸ਼ਰ ਦੀ ਆਪਸ਼ਨ ਦੇਤੀ ਤੁਸੀਂ।
ਦੇਤੀ ਜੀ, ਤੁਹਾਨੂੰ ਡਬਲ ਦੁਬਾਰਾ ਤੋਂ ਕੰਬਾਈਨ ਚੇਂਜ ਕਰਨ ਦੀ ਲੋੜ ਨਹੀਂ ਹੈਗੀ, ਤੁਹਾਨੂੰ ਇਸੇ ਕੰਬਾਈਨ ਦੇ ਵਿੱਚ ਡਬਲ ਥ੍ਰੈਸ਼ਰ ਮਿਲੂਗਾ ਜੀ।
ਠੀਕ ਆ, ਠੀਕ ਹੈ ਜੀ। ਜਿਹੜੀ ਆਪਾਂ ਇਹ ਸਿੰਗਲ ਬਾਡੀ ਪਲੇਟ ਕਹਿੰਦੇ ਆ ਜੀ, ਬਾਡੀ ਪਲੇਟ ਦੇ ਵਿੱਚ ਕਹਿ ਦਿੰਦੇ, ਇਹ ਕਿੱਥੇ ਤੱਕ ਹੁੰਦੀ ਹੈ ਇੱਕੋ ਸੀਟ ਜੀ ਇਹ?
ਹਾਂਜੀ ਹਾਂਜੀ। ਇਹ ਦੇਖੋ ਜੀ, ਜਿਹੜੀ ਇੱਕ ਪੀਸ ਇਹ ਆ ਜਿਹੜਾ ਕਿ ਬਾਰਾਂ ਫੁੱਟ ਲੰਬਾ, ਸਾਢੇ ਬਾਰਾਂ ਫੁੱਟ, ਇਹ ਇੱਕ ਪੀਸ ਆ ਤੇ ਇੱਕ ਪੀਸ ਇਹ ਆ ਤੇ ਇੱਕ ਪੀਸ ਇਹ, ਤਿੰਨ ਪੀਸਾਂ ਦੇ ਵਿੱਚ ਪਲੇਟ ਬਾਡੀ ਬਣਦੀ ਆ ਜੀ।
ਹਾਂਜੀ। ਅੱਛਾ, ਮੰਨ ਲਓ ਇਹ ਜਿਹੜੀ ਆ ਆ ਆ ਪੀਸ ਆ, ਇਹ ਕਿੱਥੇ ਤੱਕ ਉਰੇ- ਇੱਥੇ ਤੱਕ ਹੈ?
ਹਾਂਜੀ ਹਾਂ, ਇਹ ਪ੍ਰੋਪਰ। ਹਾਂਜੀ, ਇੱਥੇ ਤੱਕ ਇੱਕ ਪੀਸ ਆ ਗਿਆ ਤੇ ਅੱਗੇ ਤੋਂ ਪਿੱਛੇ ਤੱਕ ਆ ਗਿਆ, ਤੇ ਇਹ ਇੱਕ ਪੀਸ ਆ ਗਿਆ, ਇਹ ਵੀ ਪੂਰੀ ਪਲੇਟ ਆ ਜੀ।
ਠੀਕ ਹੈ ਜੀ।
ਇਸ ਦੇ ਵਿੱਚ ਐਂਗਲ ਨਹੀਂ ਲੱਗਿਆ, ਇਹ ਸਿਰਫ ਬੈਂਡ ਕਰਕੇ ਹੀ ਜੋੜੀ ਹੋਈ ਹੈ ਜੀ, ਜੁਆਇੰਟ ਕਰੀ ਹੋਈ ਆ।
ਅੱਛਾ, ਮੰਨ ਲਓ ਬੈਂਡ ਕਰਕੇ ਤੁਸੀਂ ਉਹ ਕਰਤਾ।
ਬੈਂਡ ਕਰਕੇ ਜੁਆਇੰਟ ਕਰੀ ਹੈ।
ਹਾਂ ਬਾਈ, ਉਹੀ ਆ ਨਾ ਵੀ ਲੱਗਦੀ ਆ ਨਾ ਮੈਂ ਵੀ ਜਿਵੇਂ ਆਪਣੇ ਗਰਦਾ ਜਾਂ ਕੋਈ ਸੀਜ਼ਨ ਤੋਂ ਬਾਅਦ ਵੱਖਰਾ ਖੜੀ ਕਰ ਦਿੰਦੇ, ਪਾਣੀ ਖੜ ਕੇ ਗਲਣ ਵਗੈਰਾ, ਉਹ ਉਹ ਚੀਜ਼ ਬਹੁਤ।
ਹਾਂਜੀ ਹਾਂ। ਹਾਂਜੀ, ਜਿਹੜੀ ਕੰਬਾਈਨ ਆ ਅਕਸਰ ਉਰੇ ਡਸਟ ਪੈ ਕੇ ਗਲਣੀ ਸਟਾਰਟ ਹੋ ਜਾਂਦੀ ਹੈ ਕੰਬਾਈਨ, ਇਹ ਕੰਬਾਈਨ ਗਲੂਗੀ ਨਹੀਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ।
ਹੋਰ ਇਹਦੇ ਵਿੱਚ ਕੀ ਕੀ ਹੁਣ ਫਰਕ?
ਦੇਖੋ ਜੀ, ਇਹਦੇ ਵਿੱਚੋਂ ਚੈਨਰੀਆਂ ਚੁਨਰੀਆਂ ਖਤਮ ਹੋ ਗਈਆਂ, ਸਾਫ਼ ਸਫਾਈਆ ਕਰਨ ਨੂੰ ਕੰਬਾਈਨ ਧੋਣ ਨੂੰ ਬੜੀ ਸੌਖੀ ਜੀ ਹੋ ਗਈ।
ਹਾਂਜੀ, ਇਹ ਤਾਂ ਹੈਗਾ ਜੀ।
ਹਾਂਜੀ ਹਾਂ, ਬਸ ਸਿੱਧਾ ਸਿੱਧਾ ਜਿਹਾ ਲੱਗ ਰਿਹਾ ਜੀ ਸਾਰਾ ਕੁਝ।
ਜਿਵੇਂ ਦੱਸਿਆ ਨਾ ਵੀ ਹਨਾ, ਜਿਹੜੇ ਆਪ- ਆਪਾਂ ਇਹਦੇ ਵਿੱਚ ਅਲਝ ਜਾਂਦੇ ਆ ਵੀ ਬਸ ਬਾਡੀ ਪਲੇਟ ਆ, ਸਿੰਗਲ ਬਾਡੀ ਪਲੇਟ ਆ, ਉਹਦੇ ਵਿੱਚ ਕੀ ਬਾਈ ਨੇ ਜਿਵੇਂ ਦੱਸਿਆ ਨਾ, ਤਿੰਨ ਪੀਸ ਦੇ ਵਿੱਚ ਬਾਡੀ ਦੇ ਵਿੱਚ ਸਿਰਫ ਤਿੰਨ ਪੀਸ ਲੱਗੇ ਹੋਏ ਆ, ਵੀ ਸਾਫ ਸਫਾਈ ਇਹਨੂੰ ਵੀ ਸੌਖੀ ਆ। ਬਾਕੀ ਗਿੱਲ ਬਾਈ ਨੇ ਆਪਣੇ ਨੇ ਕਟਰ ਚਲਾਇਆ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ, ਸਤਿ ਸ੍ਰੀ ਅਕਾਲ। ਹੁਣ ਇੱਕ ਵਾਰ ਕਰਨੀ ਆਪਾਂ ਨੇ, ਸ਼ੁਰੂ ਨਹੀਂ, ਇਹ ਦੁਪਹਿਰ ਸਵੇਰੇ ਕਰਤੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਹੋਰ ਸੁਣਾਓ? ਇਹ ਬਾਈ ਤੁਸੀਂ ਤਾਂ ਕਟਰ ਚਲਾਇਆ ਹੁਣ ਇਹ ਨਿਊ ਪ੍ਰੀਤ ਦਾ, ਗ- ਗੁਰਦੀਪ ਦਾ।
ਹਾਂਜੀ, ਨਿਊ ਗੁਰਦੀਪ, ਨਿਊ ਗੁਰਦੀਪ ਬਾਈ ਜੀ, ਕਟਰ ਬਹੁਤ ਵਧੀਆ।
ਹਾਂ, ਕਿ ਕਿਵੇਂ ਚੱਲਿਆ ਕਟਰ ਤੁਹਾਡੇ ਕੋਲੇ? ਹੂੰ।
ਹੋਰ ਕੰਪਨੀਆਂ ਦੇ ਕਟਰਾਂ ਨਾਲੋਂ ਇਹਦੇ ਵਿੱਚ ਫਰਕ ਬੜਾ ਹੈ ਬਾਈ।
ਕੀ ਫਰਕ ਆ ਗਿੱਲ ਸਾਹਿਬ ਇਹਦੇ ਵਿੱਚ?
ਇੱਕ ਤਾਂ ਬਾਈ ਇਹਦੇ ਤੇ ਰੂਲੇ ਦੇ ਉੱਤੇ ਬਲੇਡ ਲੱਗਿਆ ਹੋਇਆ, ਲੱਠੇ ਤੇ ਬਲੇਡ ਨਹੀਂ ਹੈਗਾ, ਰੂਲੇ ਤੇ ਬਲੇਡ ਲੱਗਿਆ ਹੋਇਆ।
ਅੱਛਾ, ਮਤਲਬ ਜਿਹੜਾ ਰੂਲਾ ਚੱਲਦਾ ਉਹ ਉਹਦੇ ਉੱਤੇ ਹੀ ਪਲੇਟ ਲਾਇਆ।
ਹਾਂਜੀ, ਪੂਰਾ ਰੂਲਾ ਹੈ, ਰੂਲੇ ਦੇ ਉੱਪਰ ਬਲੇਡ ਲੱਗਿਆ ਹੋਇਆ।
ਅੱਛਾ
ਹਾਂਜੀ, ਇਹਨਾਂ ਦੀ ਆਪਣੀ ਡਿਜ਼ਾਈਨਿੰਗ ਆ ਕਟਰ ਦੀ, ਆਪਣੀ ਬਲੇਡ ਦੀ ਡਿਜ਼ਾਈਨਿੰਗ ਆ। ਇੱਕ ਤਾਂ ਬਾਈ ਇਹਦੀ ਖਿਚਾਈ ਵੱਧ ਗਈ, ਚੋਕ ਨਹੀਂ ਹੁੰਦਾ ਕਟਰ ਇਹ।
ਅੱਛਾ, ਠੀਕ ਹੈ ਜੀ।
ਹਾਂਜੀ, ਜਿਵੇਂ ਆਪਾਂ ਕੋਈ ਗੰਨੇ ਵਾਲੇ ਖੇਤਾਂ ਦੇ ਵਿੱਚ ਕੱਖ ਹੋ ਜਾਂਦਾ ਹੈ, ਉਹ ਕੱਖ ਕੁੱਖ ਦੇ ਵਿੱਚ ਇਹ ਵਧੀਆ ਚੱਲਦਾ ਹੈ, ਵੀ ਚੋਕ ਚੋਕ ਹੋਣ ਦੀ ਕੋਈ ਸਮੱਸਿਆ ਨਹੀਂ ਹੈਗੀ ਇਹਦੇ ਵਿੱਚ।
ਹੂੰ ਹੂੰ ਹੂੰ। ਕਿੰਨਾ ਕਿੱਲਾ ਵੜਤਾ ਦਾ?
ਬਾਈ ਅਸੀਂ ਦੋ ਕਟਰਾਂ ਦੇ ਨਾਲ ਨੌ ਸੌ ਕਿੱਲਾ ਵੱਢਿਆ ਹੈ। ਬਾਈ ਗੁਰਤੇਜ ਪਾਲ ਮਾਜਰੇ ਤੋਂ ਵੀਰ ਹੋਣੀ ਅੱਜ ਸਾਡੇ ਨਾਲ ਨੇ। ਵੀਰ ਉਹਨਾਂ ਨੇ, ਵੀਰ ਉਹਨਾਂ ਦੀ ਮੈਂ ਵੱਢੀ ਆ, ਇਹ ਦੇਖ ਕੇ ਕਟਰ ਚੱਲਿਆ ਹੋਇਆ, ਤਾਂ ਹੁਣ ਇਹਨਾਂ ਨੇ ਨਿਊ ਗੁਰਦੀਪ ਦਾ ਕਟਰ ਲੈਣਾ ਹੈ,
ਇਹਨਾਂ ਕੋਲ ਬਾਈ, ਉਹਨਾਂ ਕੋਲ ਵੀ ਕੱਟ ਰਹੀ ਆ।
ਆਪਾਂ ਬੁੱਕ ਕਰਾਵਾਂਗੇ ਇਸ ਵਾਰ।
ਅੱਛਾ, ਬੁੱਕ ਕਰਾਉਂਗੇ, ਠੀਕ ਹੈ।
ਬੁੱਕ ਕਰਾਉਣਾ ਬਾਈ ਉਹਨਾਂ ਨੇ। ਹਾਂਜੀ ਹਾਂਜੀ
ਤਾਂ ਆਪਣੇ ਵਾਲਾ ਤੁਹਾਡੀ ਮਸ਼ੀਨ ਮੂਹਰੇ ਪਿਆ ਹੈ ਦੇਖ ਕੇ ਇਹਨਾਂ ਨੇ।
ਹਾਂਜੀ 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 ਮੈਂ ਬਾਈ ਉਹਨਾਂ ਦੀ ਖੁਦ ਮੱਕੀ ਵੱਢ ਕੇ
ਠੀਕ ਆ।
ਮੇਰੇ ਕੋਲ ਚੱਲਦੀ ਰਹੀ ਆ ਵੀਰ ਦੀ ਮਸ਼ੀਨ,
ਆਇਆ, ਚੱਲਦੀ ਰਹੀ ਆ ਵੀਰ ਤੇ।
ਕਿੱਦਾਂ ਚੱਲਿਆ ਜੀ ਕੰਮ ਵੀਰੇ?
ਬਹੁਤ ਵਧੀਆ ਚੱਲਿਆ।
ਅੱਛਾ,
ਬਾਕੀ ਕਟਰਾਂ ਨਾਲੋਂ, ਜਿਵੇਂ ਹੋਰ ਕੰਪਨੀਆਂ ਉੱਥੇ ਚੱਲਦੀਆਂ ਸੀ, ਉਹਨਾਂ ਨਾਲੋਂ ਵਧੀਆ ਚੱਲਿਆ, ਜਾਣੀ ਵਧੀਆ ਰਿਸਪੌਂਸ
ਹਾਂਜੀ,
ਉਹਨਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ ਬਾਈ।
ਮਿਲਿਆ, ਉਹਨਾਂ ਦਾ ਕੰਮ ਸਾਨੂੰ ਮਿਲਿਆ।
ਹਾਂਜੀ,
ਠੀਕ ਹੈ ਜੀ।
ਹਾਂ
ਮੀਨਾ ਕਟਰ ਦੀ ਸਫਾਈ ਦੀ।
ਬਿਲਕੁਲ ਜੀ ਬਿਲਕੁਲ।
ਜੀ ਹਾਂ, ਉਹੀ ਦੇਖ ਕੇ ਆਪਾਂ ਇਸ ਵਾਰ ਲਵਾਂਗੇ, ਹੋ ਸਕਦਾ ਦੋਏ ਜਾਣੇ ਲਈਏ।
ਬਾਕੀ ਇਹ ਨਿਊ ਗੁਰਦੀਪ ਦੀ ਸਰਵਿਸ ਬਹੁਤ ਵਧੀਆ ਹੈ, ਇੱਕ ਫੋਨ ਕਰੋ ਨਾਲ ਦੀ ਨਾਲ ਪਹੁੰਚ ਜਾਂਦੇ ਆ, ਜਿਹੜੀ ਸਭ ਤੋਂ ਵਧੀਆ ਸਾਨੂੰ ਚੀਜ਼ ਲੱਗੀ ਆ। ਜੇ ਹੋਰ ਕੰਪਨੀ ਆਪਾਂ ਫੋਨ ਕਰਦੇ ਆ, ਲੇਟ ਫੇਟ ਹੋ ਜਾਂਦੇ ਨੇ, ਕੰਮ ਤੇਜ਼ੀ 'ਚ ਚੱਲਦਾ ਹੁੰਦਾ।
ਅੱਛਾ,
ਤੇ ਨਿਊ ਗੁਰਦੀਪ ਵਾਲੇ ਦੀ ਸਰਵਿਸ ਬਹੁਤ ਤੇਜ਼ ਆ।
ਸਹੀ ਗੱਲ ਹੈ, ਇਹ ਤਾਂ ਹੈਗੀ ਆ। ਬਾਕੀ ਹੈ ਨਾ, ਗਿੱਲ ਬਾਈ ਨੇ ਜਿਵੇਂ ਦੱਸਿਆ ਵੀ ਕਟਰ ਇਹਨਾਂ ਨੇ ਚਲਾਇਆ, ਬਾਕੀ ਮਸ਼ੀਨ ਦਾ ਜਿਵੇਂ ਬਾਈ ਨੇ ਦੱਸਿਆ ਨਾ ਜੀ, ਇੱਕ ਦੋ ਪੁਆਇੰਟ, ਜਿਵੇਂ ਆਪਣਾ ਸਿੰਗਲ ਥ੍ਰੈਸ਼ਰ ਆ, ਇਹਨੂੰ ਡਬਲ ਥ੍ਰੈਸ਼ਰ ਕਰਨ ਦੀ ਆਪਸ਼ਨ ਇਹੀ ਮਸ਼ੀਨ ਦੇ ਵਿੱਚ ਦੇਤੀ ਵੀ ਆਪਾਂ ਨੂੰ ਐ ਨਹੀਂ ਹੋਊਗਾ ਮਸ਼ੀਨ ਅਲੱਗ ਤੋਂ ਜਾਂ ਹੋਰ ਨਾ ਚਾਸੀ ਦਾ ਕ- ਵੱਢ ਵਢਈਆ ਕਰਨਾ ਪਊਗਾ ਨਾ, ਇੱਕ ਥ੍ਰੈਸ਼ਰ ਦੇ ਇੱਕ ਕਮੈਨ ਦੇ ਵਿੱਚ ਹੀ ਆਪਾਂ ਡਬਲ ਥ੍ਰੈਸ਼ਰ ਇਹਦੀ ਆਪਸ਼ਨ ਦੇਤੀ। ਫੋਰ ਬਾਈ ਫੋਰ ਲੱਗਿਆ ਹੈ ਮਸ਼ੀਨ ਨੂੰ। ਬਾਕੀ ਮਸ਼ੀਨ ਦੀ ਇੱਕ ਹੋਰ ਉੱਚੀ ਬੋਲੀ ਕਰਤੀ ਮਸ਼ੀਨ ਮਸ਼ੀਨ ਦੂਜੀਆਂ ਮਸ਼ੀਨਾਂ ਨਾਲੋਂ। ਮੰਨ ਲਓ ਜਿੱਥੇ ਹਨਾ ਦੂਜੀ ਮਸ਼ੀਨ ਦੇ ਨਾਰਮਲ ਜੀ ਹੱਥ ਦਾ ਸਟਾਹ ਬੱਕਰ ਦੇਖੋ ਵੀ ਕਿੱਥੇ ਹੱਥ ਨਹੀਂ ਲੱਗਦਾ ਹੈਗਾ ਸਟਾਹ ਬੱਕਰਾਂ ਨੂੰ ਵੀ। ਗੁਰਦੀਪ ਵਾਲਿਆਂ ਦੀ ਬਾਈ ਇਹ ਉਹ ਆ ਸਿਫਤ ਆ ਵੀ ਜਿੱਥੇ ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਆ, ਉਹੀ ਚੀਜ਼ ਇਹਦੇ ਵਿੱਚੋਂ ਕਰੀ ਹੋਈ ਆ। ਮਸ਼ੀਨ ਉੱਚੀ ਤਾਂ ਦਿਖਦੀ ਹੋ ਤੁਹਾਨੂੰ ਵੀ ਹਨਾ, ਉਚਾਈ ਵੀ ਬਹੁਤ ਹੋਊਗੀ। ਬਾਕੀ ਜਿਵੇਂ ਦੱਸਿਆ ਬਾਈ ਨੇ ਹਨਾ, ਚਲੋ ਠੀਕ ਆ। ਬਾਕੀ ਦੇਖੋ, ਮੱਕੀ ਵਾਲੇ ਕਟਰ ਨੂੰ ਸਪੈਸ਼ਲ ਘੋੜੀ ਹੈ ਨਾ, ਸਟੈਂਡ ਲਾਤਾ ਵੀ ਜਿਵੇਂ ਆਪਾਂ ਲਾਉਣਾ ਹੈ, ਜਿਵੇਂ ਵਜਨ ਵਾਲੀ ਚੀਜ਼ ਹੈ ਜਾਂ ਕੰਮ ਕਰਨਾ ਹੈ ਤਾਂ ਆਪਾਂ ਜੈਕ ਥੱਲੇ ਲਾ ਕੇ ਇਹਨੂੰ ਕੰਮ ਕਰ ਸਕਦੇ ਆ। ਬਾਕੀ ਆਪਾਂ ਕਰਦੇ ਆ ਮਾਈ ਇੱਕ ਗੱਲ ਹੋਰ ਵੀ।
ਬਾਈ ਜੀ, ਕਿਹਦਾ ਐਂ ਦੱਸੋ, ਇਹ ਦੂ- ਦੂਜੀਆਂ ਮਸ਼ੀਨਾਂ ਨਾਲੋਂ ਮਸ਼ੀਨ ਕੁਛ ਉੱਚੀ ਵੀ ਲੱਗਦੀ ਆ ਕਿ ਸਾਨੂੰ ਲੱਗਦੀ ਆ ਦੇਖਣ ਦੇ ਵਿੱਚ?
ਹਾਂਜੀ, ਨਹੀਂ, ਥੋੜਾ ਦੇਖੋ, ਜਿਵੇਂ ਫੋਰ ਬਾਈ ਫੋਰ ਲਾਉਣਾ, ਨੀਚੇ ਦੀ ਸਾਫਟ ਪਾਈ ਹੋਈ ਆ ਨਾ, ਉਸ ਕਰਕੇ ਥੋੜੀ ਜਿਹੀ ਉੱਚੀ ਜ਼ਰੂਰ ਕਰੀ ਆ ਮਸ਼ੀਨ।
ਹਾਂਜੀ ਹਾਂਜੀ।
ਪਰ ਇਹਦੇ ਵਿੱਚ ਇਹ ਵੀ ਧਿਆਨ ਰੱਖਿਆ ਗਿਆ ਵੀ ਅੱਗੇ ਤਾਰਾਂ 'ਚ ਨਾ ਫਸੇ, ਛਤਰੀ ਨੀਵੀਂ ਆ ਜੀ। ਅਕਸਰ ਤੁਸੀਂ ਦੇਖੋਗੇ, ਜੇ ਮਸ਼ੀਨ ਖੜੀ ਦੇਖੋਗੇ ਤਾਂ ਨੀਵੀਂ ਲੱਗੂ, ਪਰ ਨੀਚੇ ਉੱਚੀ ਆ।
ਅੱਛਾ, ਹਾਂ, ਮ- ਉਹੀ ਤਾਂ ਗੱਲ ਆ ਨਾ, ਜਦ ਆਪਾਂ
ਨੀਚੇ ਉੱਚੀ।
ਹਾਂਜੀ
ਮਸ਼ੀਨ ਕੋਲ ਦੇਖਦੇ ਹਾਂ ਗਿੱਲ ਬਈ ਆ ਕੇ,
ਹਾਂਜੀ,
ਹਾਂਜੀ,
ਤਾਂ ਮਸ਼ੀਨ ਉੱਚੀ ਲੱਗਦੀ ਆ, ਦੂਰ ਖੜੀ ਤੇ ਮਸ਼ੀਨ ਸੇਮ ਉਹੀ ਲੱਗਦੀ ਆ।
ਸੇਮ ਉਹੀ ਲੱਗਦੀ ਆ ਜੀ।
ਜਿਵੇਂ ਬਾਈ ਗਿੱਲੇ ਦੇ ਵਿੱਚ ਮਸ਼ੀਨਾਂ ਚੱਲਦੀਆਂ, ਥੱਲੇ ਲੱਗ ਜਾਂਦੀਆਂ ਨੇ ਨਾ, ਇਹ ਇਹਦੇ ਵਿੱਚ ਬਚਤ ਰਹੂਗੀ ਆਪਣੀ ਵੀ
ਹੂੰ ਹੂੰ ਹੂੰ
ਹਾਂਜੀ ਹਾਂ, ਥੱਲੇ ਕੱਟ ਲਓ, ਚਾਸੀ
ਥੱਲੇ ਘੱਟ ਲੱਗੂ ਮਸ਼ੀਨ, ਇਹ ਚਾਸੀਆਂ ਥੱਲੇ ਫਸ ਜਾਂਦੀਆਂ ਨੇ ਮਸ਼ੀਨਾਂ ਦੇ।
ਹੂੰ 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 ਆਹੀਂ ਤਾਂ ਦੇਖਣ ਨੂੰ ਵੀ ਉੱਚ- ਉੱਚੀ ਲੱਗਦੀ ਆ, ਜੇ ਆਪਾਂ ਕੋਲ ਆਉਨੇ ਆ ਤਾਂ ਮਸ਼ੀਨ ਉੱਚੀ ਲੱਗਦੀ ਆ, ਦੂਰ ਤੇ ਤਾਂ ਐਂ ਲੱਗਦੀ ਆ ਵੀ ਆਮ ਮਸ਼ੀਨ ਉਹਦੇ ਵਾਂਗ ਜਿੰਨੀ ਹਾਈਟ ਆ, ਪਰ ਦੇਖਣ ਨੂੰ ਥੋੜੀ ਜਿਹੀ ਉਚਾਈ ਲੱਗਦੀ ਆ।
ਥੱਲੇ।